ਪਿਆਰੇ ਦਰਸ਼ਕੋ, ਇਸ ਵੇਲੇ ਬੜੀ ਦੁੱਖ ਭਰੀ ਖਬਰ ਜਿਹੜੀ ਹੈ ਸਾਡੇ ਆ ਰਹੀ ਹੈ। ਇੱਕ ਐਕਸੀਡੈਂਟ ਹੋਇਆ ਹੈ ਤੇ ਇਸ ਵੇਲੇ ਅਸੀਂ ਸੁਰਜੀਤ ਹੋਸਪਿਟਲ ਦੇ ਬਾਹਰ ਮੌਜੂਦ ਹਾਂ ਤੇ ਐਕਸੀਡੈਂਟ ਖਰੜ ਹੋਇਆ ਤੇ ਸੁਰਜੀਤ ਹੋਸਪਿਟਲ ਦੇ ਵਿਖੇ ਉਸ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਮੋਟਰਸਾਈਕਲ ਸਵਾਰ ਸੀਗੇ, ਦੋ ਵਿਅਕਤੀ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਗੰਭੀਰ ਫੱਟੜ ਹੈ ਤੇ ਦੂਸਰੇ ਦੀ ਮੌਤ ਹੋ ਚੁੱਕੀ ਹੈ। ਚੰਡੀਗੜ੍ਹ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹਨਾਂ ਦੇ ਰਿਸ਼ਤੇਦਾਰ ਜਿਹੜੇ ਸਾਰੇ ਇਸ ਵੇਲੇ ਹੋਸਪਿਟਲ ਦੇ ਵਿੱਚ ਬਾਹਰ ਦਿਖਾਓ ਜਰਾ, ਵੀ ਪਹੁੰਚ ਚੁੱਕੇ ਹੈ ਤੇ ਇਹ ਸਾਰੇ ਰਿਸ਼ਤੇਦਾਰ ਇਸ ਐਕਸੀਡੈਂਟ ਨੂੰ ਸੁਣਨ ਤੋਂ ਬਾਅਦ ਇੱਥੇ ਪਹੁੰਚ ਚੁੱਕੇ ਆ। ਪਰ ਜੋ ਗੱਡੀ ਦੱਸੀ ਜਾ ਰਹੀ ਹੈ, ਗੱਡੀ ਦਾ ਨੰਬਰ ਦਿਓ ਜਰਾ ਮੋਬਾਈਲ ਦੇ ਵਿੱਚ, ਜਿਹੜੀ ਫੋਟੋ ਦਿਖਾ ਰਹੇ ਆ ਕਿ ਗੱਡੀ ਦਾ ਜਿਹੜਾ ਨੰਬਰ ਹੈ ਉਹ PB 11 ਜਿਹੜਾ ਦੱਸਿਆ ਜਾ ਰਿਹਾ, ਪਟਿਆਲੇ ਦਾ ਨੰਬਰ ਦੱਸਿਆ ਜਾ ਰਿਹਾ। ਪਰ ਜਿਹੜੀ ਵੱਡੀ ਗੱਲ ਇਹ ਦੱਸੀ ਜਾ ਰਹੀ ਹੈ ਕਿ ਜਿੱਥੇ ਐਕਸੀਡੈਂਟ ਹੋਇਆ ਉਹਦੇ ਨਾਲ ਬਹੁਤ ਸਾਰੇ ਹੋਸਪਿਟਲ ਪੈਂਦੇ ਸੀਗੇ, ਲੇਕਿਨ ਘੱਟੋ ਘੱਟ ਵੀ 15 ਤੋਂ 20 ਕਿਲੋਮੀਟਰ ਉਹਨਾਂ ਨੂੰ ਦੋਨਾਂ ਨੂੰ ਉਠਾ ਕੇ ਕਾਰ ਸਵਾਰ ਜਿਹੜੇ ਆ ਇਸ ਸੁਰਜੀਤ ਹੋਸਪਿਟਲ ਦੇ ਵਿੱਚ ਲਿਆਏ ਆ ਤੇ ਇਹਨਾਂ ਨੂੰ ਜਿਹੜਾ ਐਡਮਿਟ ਕਰਾਇਆ, ਜਿਹਦੇ ਵਿੱਚੋਂ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ ਤੇ ਦੂਸਰਾ ਵਿਅਕਤੀ ਦਾ ਜਿਹੜਾ ਪੈਰ ਫ੍ਰੈਕਚਰ ਹੋਇਆ ਹੋਇਆ, ਜਿਹਦਾ ਕਿ ਅੰਦਰ ਹਾਲੇ ਤੱਕ ਪਿਆ ਵੀ ਉਸ ਦਾ ਇਲਾਜ ਹਾਲੇ ਤੱਕ ਸ਼ੁਰੂ ਨਹੀਂ ਹੋਇਆ, ਇਹ ਦੱਸਿਆ ਜਾ ਰਿਹਾ। ਦਿਖਾਓ ਜਰਾ, ਫੋਟੋ ਹੈ ਇਹ ਗੱਡੀ ਦੀ ਜਿਹੜੀ ਫੋਟੋ ਹੈ, PB 11 BU 9030 number ਹੈ। ਤੇ ਆਹ ਦੇਖੋ ਜਰਾ, ਜਿਹੜੇ ਕਿ ਦੱਸਿਆ ਜਾ ਰਿਹਾ ਕਿ ਆਪਣੀ ਡਿਊਟੀ ਨੂੰ ਜਾ ਰਹੇ ਸੀ, ਉਹਨਾਂ ਦੇ ਜਿਹੜੇ ਭਰਾ, ਦਿਖਾਓ ਜਰਾ ਵੀ ਕਿੰਨਾ ਮਾਹੌਲ ਜਿਹੜਾ ਗਮਗੀਨ ਹੋਇਆ। ਕਿਸੇ ਦੇ ਘਰ ਦੇ ਵਿੱਚ ਜਦੋਂ ਮੌਤ ਹੁੰਦੀ ਹੈ, ਭਰਾ ਭਰਾ ਦੀ ਜਿਹੜੀ ਬਾਂਹ ਹੁੰਦੀ ਹੈ, ਜਦੋਂ ਭਰਾ ਦਾ ਮੌਤ ਹੋ ਜਾਂਦੀ ਹੈ ਤੇ ਬਿਲਕੁਲ ਭਰਾ ਨੂੰ ਬਹੁਤ ਵੱਡਾ ਦੁੱਖ ਲੱਗਦਾ ਹੈ, ਸਦਮਾ ਮਿਲਦਾ ਹੈ। ਤੇ ਕੁਛ ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਪ੍ਰਾਪਤ ਕਰਦੇ ਹਾਂ। ਕੀ ਮਾਮਲਾ ਸੀ ਸਾਰਾ?
का काम करते हैं।
कारपेंटर का।
हाँ जी। अभी तो जा रहे थे इधर रोपड़ साइड में काम करने के लिए।
अच्छा, रोपड़ साइड में आ रहे थे।
हाँ जी।
लेकिन आपने बोला नहीं भी इतनी दूर क्यों ले जा रहे हैं हमें को, नज़दीक ले जाओ हॉस्पिटल में कहीं।
मैं बोला था नज़दीक ले जाने के लिए, तो मैं बोला चंडीगढ़ ले चलिए, तो ये इधर लेके आ गए।
कितने आदमी थे वो?
वो दो आदमी थे, मैं भी दो आदमी थे।
आपको इसको भी उठाया फटाफट, आप इसको गाड़ी में डाल दिया?
हाँ जी।
अभी चला गए सारे?
गाड़ी तो लगा हुआ ही था, पता नहीं हमें, मेरे को अंदर कर दिया, वो चला गया क्या है, मैं नहीं देखा।
कुछ बोल रहे थे आपके पास कोई, जैसे भी पैसे दे देते हैं आपके?
नहीं, मेरे को ये सब कुछ नहीं बोले।
कुछ नहीं बोला?
नहीं।
छोड़ के चला गया?
हाँ जी।
ओके। हाँ जी।